Shiromani Akali Dal Badal ਵਲੋਂ Vikramjit Singh Kalsi ਨੁੰ Hoshiarpur ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਦੇ ਉੱਤੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਹਾਰ ਪਾ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ।
ਬੜਾ ਖੁਸ਼ੀ ਦਾ ਮੌਕਾ ਹੈ ਔਰ ਬਹੁਤ ਮੈਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਔਰ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਉਹਨਾਂ ਦਾ, ਜਿਨ੍ਹਾਂ ਨੇ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬਣਾਈ ਹੈ ਜ਼ਿਲ੍ਹੇ ਦੇ ਵਿੱਚ ਔਰ ਸਰਕਲ ਜਥੇਦਾਰ ਸਾਹਿਬਾਨ ਚੁਣੇ ਗਏ ਨੇ। ਮੈਂ ਸਾਰਿਆਂ ਨੂੰ, ਲੀਡਰਸ਼ਿਪ ਨੂੰ ਵੀ ਵਧਾਈ ਦਿੰਦਾ, ਧੰਨਵਾਦ ਕਰਦਾ ਔਰ ਸਮੂਹ ਜ਼ਿਲ੍ਹੇ ਦੇ ਜਿਹੜੇ ਸਰਕਲ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਨੂੰ ਪੂਰੀ ਆਸ ਹੈ ਵੀ ਇਹ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਇਹ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਗੇ ਔਰ ਅਸੀਂ ਪਾਰਟੀ ਨੂੰ ਰਲ ਮਿਲ ਕੇ ਬੁਲੰਦੀਆਂ ਨੂੰ ਲੈ ਕੇ ਜਾਣਗੇ। ਸਾਡੀ ਫੁੱਲ ਸਪੋਰਟ ਹੋਊਗੀ ਇਹਨਾਂ ਨੂੰ, ਪੂਰੀ ਡਟ ਕੇ ਇਹਨਾਂ ਦੇ ਨਾਲ ਆਪਾਂ ਯਤਨ ਕਰਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਇਹ ਚੱਲਣ ਕੋਆਪਰੇਸ਼ਨ ਦੇ ਨਾਲ ਸਾਰੇ ਜਿੰਨੇ ਵਰਕਰ ਸਾਹਿਬਾਨ ਆ, ਜਿੰਨੇ ਆ। ਬਹੁਤ ਅੱਛਾ ਅੱਜ ਅਸੀਂ ਇਕੱਤਰਤ ਹੋਏ ਆ, ਬਹੁਤ ਵਧੀਆ। ਕਲਸੀ ਸਾਹਿਬ ਜਿਹੜੇ ਸਾਡੇ ਤਿੰਨ ਵਾਰ ਇੱਥੇ ਕੌਂਸਲਰ ਰਹੇ ਆ ਔਰ ਉਹਨਾਂ ਨੂੰ ਜੋ ਮਾਣ ਮਿਲਿਆ ਸ਼ਹਿਰ ਦਾ, ਸ਼ਹਿਰ ਦੇ ਪ੍ਰਧਾਨ ਬਣੇ ਨੇ ਔਰ ਇਹ ਬਹੁਤ ਵਧੀਆ ਚੋਇਸ ਹੈ।
ਇਹ ਸਰ, ਆਉਣ ਵਾਲੀ ਅਕਾਲੀ ਦਲ ਲੋਕ ਸਭਾ ਇਲੈਕਸ਼ਨ ਆ ਰਹੇ ਆ, ਇਹਦੇ ਵਿੱਚ ਕੀ ਅਕਾਲੀ ਦਲ ਇਕੱਲੇ ਚੋਣ ਲੜੂਗੀ ਕਿ ਭਾਜਪਾ ਨਾਲ?
ਨਹੀਂ, ਦੇਖੋ, ਐ ਹੁੰਦਾ, ਇਹ ਪਾਰਟੀ ਲੈਵਲ ਤੇ ਫੈਸਲੇ ਹੁੰਦੇ ਆ। ਜੇ ਮੈਂ ਕਹਾਂ ਕੋ ਮੇਰੇ ਕਹਿਣ ਤੇ ਨਹੀਂ ਹੋਣਾ, ਪਾਰਟੀ ਦੀ ਹਾਈ ਕਮਾਂਡਾਂ ਦੇ ਫੈਸਲੇ ਹੁੰਦੇ ਆ। ਪਰ ਇੱਕ ਗੱਲ ਬੜੀ ਕਲੀਅਰ ਹੈ, ਕਿਸੇ ਨਾਲ ਵੀ ਸਮਝੌਤਾ ਹੋਊਗਾ ਪੰਜਾਬ ਦੇ ਹਿੱਤ 'ਚ, ਪੰਜਾਬ ਦੇ ਸਿੱਖ ਕੌਮ ਦੇ ਹਿੱਤ 'ਚ ਕਿ ਇਹ ਫੈਸਲੇ ਕੀਤੇ ਜਾਣਗੇ। ਇਹ ਕੋਈ ਸੀਟਾਂ ਲੜਨ ਲਈ ਸਮਝੌਤੇ ਨਹੀਂ ਹੁੰਦੇ। ਇਹ ਇੱਕ ਕਿਸੇ ਪ੍ਰਿੰਸੀਪਲ, ਕਿਸੇ ਸਿਸਟਮ ਨਾਲ ਪੰਜਾਬ ਦੀ ਭਲਾਈ, ਸਮੁੱਚੇ ਪੰਜਾਬ ਦੀ ਭਲਾਈ ਦੇ ਹਿੱਤ 'ਚ ਆਪਾਂ ਯਤਨ ਕਰਾਂਗੇ, ਜਿੱਥੇ ਕਿਸਾਨਾਂ ਦੀ ਵੀ ਭਲਾਈ ਹੋਵੇ, ਜਿੱਥੇ ਮਜ਼ਦੂਰਾਂ ਦੀ ਵੀ ਹੋਵੇ ਤੇ ਜਿੱਥੇ ਵਪਾਰੀਆਂ ਦੇ ਵੀ ਹੋਵੇ, ਇੰਡਸਟਰੀਲਿਸਟ ਦਾ ਵੀ ਹੋਵੇ। ਆਪਾਂ ਸਾਰੇ ਸਮਾਜ ਦੀ ਤਰੱਕੀ ਕਰਨੀ ਆ। ਉਹ ਤਰੱਕੀ ਨੂੰ ਦੇਖਦੇ ਹੋਏ ਸਮਝੌਤੇ ਹੋਣਗੇ ਔਰ ਸਮਝੌਤੇ ਪਾਰਟੀਆਂ ਕਰਦੀਆਂ ਰਹਿੰਦੀਆਂ ਹੁੰਦੀਆਂ ਇਹ, ਪਰ ਫੈਸਲਾ ਜਿਹੜਾ ਉਹ ਦੋਹਾਂ ਪਾਰਟੀਆਂ ਤੇ ਜੇ ਹੋਰ ਵੀ ਕਿਸੇ ਨੇ ਹੋਣਾ, ਉਹ ਪਾਰਟੀਆਂ ਦੀ ਹਾਈ ਕਮਾਂਡ ਕਰਦੀਆਂ ਹੁੰਦੀਆਂ। ਜੋ ਵੀ ਉਹਨਾਂ ਦੇ ਫੈਸਲੇ ਹੋਣਗੇ, ਅਸੀਂ ਉਹਦਾ ਸਤਿਕਾਰ ਕਰਾਂਗੇ, ਉਹ 'ਚ ਕੋਈ ਗੱਲ ਨਹੀਂ। ਇਕੱਲੇ ਵੀ ਲੜਨਾ ਤਾਂ ਵੀ ਠੀਕ ਹੈ, ਸਮਝੌਤੇ ਹੋਣਗੇ ਤਾਂ ਵੀ ਵਧੀਆ, ਤੇ ਪਰ ਪੰਜਾਬ ਦੀ ਚੜ੍ਹਦੀ ਕਲਾ ਲਈ ਤੇ ਇਹ ਸਮਝੌਤੇ ਕੀਤੇ ਜਾਣਗੇ, ਇਹ ਮੈਂ ਸਮਝਦਾ।
ਹਾਂਜੀ।
ਮੈਂ ਸਾਰਿਆਂ ਤੋਂ ਪਹਿਲਾਂ ਹਾਈ ਕਮਾਂਡ ਸੁਖਬੀਰ ਸਿੰਘ ਬਾਦਲ ਜੀ, ਵਰਿੰਦਰ ਸਿੰਘ ਬਾਜਵਾ ਜੀ, ਹਰਜਿੰਦਰ ਸਿੰਘ ਧਾਮੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਜੀ ਤੇ ਹੋਰ ਜਿੰਨੇ ਵੀ ਲੀਡਰ ਆ, ਉਹਨਾਂ ਦਾ ਬਹੁਤ ਧੰਨਵਾਦੀ ਆ ਕਿ ਮੈਨੂੰ ਉਹਨਾਂ ਨੇ ਜਿਹੜਾ ਸ਼ਹਿਰੀ ਪ੍ਰਧਾਨ ਬਣਨ ਦਾ ਮਾਣ ਬਖਸ਼ਿਆ। ਮੈਂ ਇਹਨਾਂ ਸਾਰੀ ਲੀਡਰਸ਼ਿਪ ਨੂੰ, ਲੋਕਲ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੋ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ, ਉਹਨੂੰ ਮੈਂ ਤਨਦੇਹੀ ਨਾਲ ਨਿਭਾਵਾਂਗਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹ ਮੇਰੀਆਂ ਦਿਲੋਂ ਜਿਹੜੀ ਮੇਰੀ ਇਹ ਭਾਵਨਾ ਆ। ਤੇ ਮੈਂ ਆਪਣੇ ਜਿਹੜੇ ਵਰਕਰ ਸਾਹਿਬਾਨ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਕੋਈ ਲਹਿਰ 'ਚ, ਜਿੱਦਾਂ ਪਿੱਛੇ ਲਹਿਰ ਆਈ ਸੀਗੀ ਬਦਲਾਅ ਦੀ ਲਹਿਰ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਥੋੜ੍ਹਾ ਜਿਹਾ ਗੱਲਾਂ ਬਾਤਾਂ 'ਚ ਆ ਗਏ ਸੀਗੇ ਤੇ ਉਹ ਲਹਿਰ ਦੇ ਜਿਹੜੇ ਚੱਕਰ 'ਚ ਇੱਧਰ ਉੱਧਰ ਚਲ ਗਏ ਸੀ। ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਆਓ, ਆਪਾਂ ਆਪਣੇ ਪੰਜਾਬ ਨੂੰ ਬਚਾਈਏ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ 'ਚ ਇਕੱਠੇ ਹੋਈਏ ਤੇ ਆਪਾਂ ਜਿਹੜੀ ਆਪਣੀ ਮੁੱਢ ਜਿਹੜੀ ਆਪਣੀ ਸਰਕਾਰ ਆ, ਉਹ ਲੈ ਕੇ ਆਈਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਪੂਰੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਸਮੂਹ ਆਪਣੀ ਸੀਨੀਅਰ ਲੀਡਰਸ਼ਿਪ ਸੁਖਬੀਰ ਜੀ, ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਔਰ ਬਾਜਵਾ ਜੀ ਦਾ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਔਰ ਉਸ ਤੋਂ ਬਾਅਦ ਸਾਡਾ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਨੂੰ ਦੁਬਾਰਾ ਸਰਕਲ ਜਹਾਨ ਖੇਲਾਂ ਦੀ ਜਿਹੜੀ ਆ ਸੇਵਾ ਦਾ ਮੌਕਾ ਦਿੱਤਾ। ਸੋ ਮੈਂ ਆਪਣੀ ਸੀਨੀਅਰ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਵੀ ਮੈਂ ਵਿਸ਼ਵਾਸ ਦਿਵਾਉਣਾ, ਜਿਸ ਤਰ੍ਹਾਂ ਅਸੀਂ ਅੱਗੇ ਤਕੜੇ ਹੋ ਕੇ ਕੰਮ ਕੀਤਾ, ਹੁਣ ਵੀ ਕਰਾਂਗੇ। ਆਪਾਂ ਪਾਰਟੀ ਨੂੰ ਉੱਚਾ ਚੱਕਣ ਲਈ ਪੂਰਾ ਯਤਨ ਕਰਾਂਗੇ ਔਰ ਸਾਰੇ ਸਾਡੇ ਪ੍ਰੇਮ ਜੀ ਕਾਲਸੀ ਹੋਰ ਸਾਰੇ ਅਸੀਂ ਰਲ ਕੇ ਸਾਰੇ ਮਿਹਨਤ ਕਰਾਂਗੇ ਔਰ ਪਾਰਟੀ ਜਿਹੜੀ ਕੋਈ ਸਾਡਾ ਥੋੜ੍ਹਾ ਬਹੁਤਾ ਪਿੱਛੇ ਨੁਕਸਾਨ ਹੋਇਆ, ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਪੂਰਤੀ ਕਰਨ ਵਾਸਤੇ ਤਨਦੇਹੀ ਨਾਲ ਅਸੀਂ ਮਿਹਨਤ ਕਰਾਂਗੇ। ਔਰ ਅਸੀਂ ਸੀਨੀਅਰ ਕਮਾਨ ਨੂੰ ਵੀ ਆਪਾਂ ਇਹੀ ਕਹਿੰਦੇ ਆ ਵੀ ਸਾਡੇ ਤੇ ਤੁਸੀਂ ਹੱਥ ਰੱਖਿਓ, ਕੰਮ ਅਸੀਂ ਫੀਲਡ 'ਚ ਕਰਨਾ, ਤੁਹਾਡਾ ਹੱਥ ਸਾਡੇ ਤੇ ਹੋਣਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ ਮੈਂ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਪੂਰੇ ਪੰਜਾਬ ਦੇ ਵਿੱਚ ਪਹੁੰਚਾਉਣੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।